ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਅੱਜ ਤੁਹਾਨੂੰ Abc Birawali ਦੇ ਸਨੀ ਬੁੱਲ ਦੀ ਝੋਟੀ ਦਿਖਾ ਰਹੇ ਹਾਂ ਤੇ ਨਾਲ ਤੁਹਾਡੀ ਉਹਨਾਂ ਦੇ ਮਾਲਕ ਨਾਲ ਮੁਲਾਕਾਤ ਕਰਾ ਰਹੇ ਹਾਂ। ਜੋ ਇਹ ਝੋਟੀ ਸੀ ਪਿਛਲੇ ਸਾਲ P D F A ਮੇਲੇ ਦੇ ਉੱਤੇ ਕੰਪੀਟੀਸ਼ਨ ਲੜੀ ਸੀ ਤੇ ਇਹਦੇ ਪਿੱਛੇ ਰੁਸਤਮੇ ਹਿੰਦ ਬੁੱਲ ਦਾ ਕਟੜਾ ਗਾ। ਲਓ ਜੀ, ਤੁਹਾਨੂੰ ਇਹਨਾਂ ਦੇ ਮਾਲਕ ਨਾਲ ਮੁਲਾਕਾਤ ਕਰਾ ਰਹੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ।
सत श्री अकाल भाई जी, और आपके जो दर्शक हैं देखने वाले सभी को राम राम, सत श्री अकाल।
ਬਾਈ ਜੀ, ਇਹ ਕਿੰਨੇ ਸੂਏ ਆ ਤੇ ਕਿੰਨਾ ਕਿੰਨਾ ਇਹਨੇ ਦੁੱਧ ਦਾ ਪ੍ਰਦਰਸ਼ਨੀ ਕੀਤੀ ਆ, ਇਹ ਜ਼ਰੂਰ ਦਰਸ਼ਕ ਦਰਸ਼ਕਾਂ ਨੂੰ ਦੱਸਣਾ ਜੀ, ਕਿਉਂਕਿ ਜੋ ਕਿ ਚੰਗਾ ਬੁੱਲ ਆ ਤੇ ਉਹਦੀਆਂ ਚੰਗੀਆਂ ਕੱਟੀਆਂ ਦੁੱਧ ਤੇ ਹੋਣ ਤਾਂ ਇਸ ਦੇ ਨਾਲ ਕਿਸਾਨਾਂ ਨੂੰ ਵੀ ਆਪਣਾ ਪ੍ਰੋਫਿਟ ਮਿਲੇ।
ये पिछले
ਤਾਂ ਤੁਹਾਡੇ ਵਰਗੇ ਭਰਾਵਾਂ ਦੀ ਜਾਣਕਾਰੀ ਨਾਲ ਹੀ ਆਪਾਂ ਆਪਣੇ ਪਸ਼ੂਆਂ ਦੇ ਵਿੱਚ ਬੜ੍ਹੋਤਰੀ ਕਰ ਸਕਦੇ ਆ। ਬਾਈ ਜੀ, ਸਤਿ ਸ੍ਰੀ ਅਕਾਲ।
सत श्री अकाल जी। ये सुखबीर भाई ने खरीदी थी P D F A से दूसरे ब्यांत में, जब इसके नीचे कटड़ा था।
ਹਾਂਜੀ ਸਰ।
अपने पास इसने बीस के आसपास दूध निकाला है।
ਹਾਂਜੀ।
अब ये तीसरे ब्यांत में लगभग छः साढ़े छः महीने की गाभण होगी।
ਅੱਛਾ ਜੀ, ਤੇ ਇਹਦਾ ਕਟੜਾ ਵੀ ਉਹ ਤੁਹਾਨੂੰ ਦਿਖਾ ਰਹੇ ਆ, ਰੁਸਤਮੇ ਹਿੰਦ ਬੁੱਲ ਕਾ ਕਟੜਾ ਗਾ।
वो उसमें लगाया है,
ਦੇਖੋ ਜੀ ਤੁਸੀਂ ਆਪ ਕ- ਕਿੰਨੀ ਤਿਆਰੀ 'ਚ ਤਿਆਰ ਹੋ ਰਿਹਾ ਗਾ ਤੇ ਆਉਣ ਵਾਲੇ ਸਮਿਆਂ ਦੇ ਵਿੱਚ ਇਸ ਬੁੱਲ ਦੇ ਵੀ ਬਾਈ ਜੀ, ਵਕੀਲ ਬਾਈ ਆਪਣੇ ਸੀਮਨ ਤਿਆਰ ਕਰਾਉਣਗੇ ਤੇ ਲਗਭਗ ਇਹ ਇੱਕ ਇੱਕ ਸਾਲ ਦੇ ਤਕਰੀਬਨ ਹੋ ਚੁੱਕਾ ਗਾ।
ये जनवरी में खरीदी थी भैंस, उस टाइम जनवरी में ब्याई थी, साल होया नहीं है।
ਹਾਂਜੀ ਹਾਂਜੀ, ਬਸ ਜਨਵਰੀ ਮੈਂ ਪੂਰੇ ਇੱਕ ਸਾਲ ਕਾ ਹੋ ਜਾਏਗਾ। ਤਾਂ ਤੁਸੀਂ ਦੇਖੋ ਦੋਸਤੋ, ਇਹ ਝੋਟੀ ਦੀ ਲੰਬਾਈ, ਗਰੋਥ, ਤੇ ਆਪਾਂ ਆਪਣੇ ਘਰਾਂ ਵਿੱਚ ਇਹੋ ਜਿਹੇ ਬੁੱਲ ਦੇ ਹੀ ਸੀਮਨ ਯੂਜ਼ ਕਰੀਏ ਜੋ ਕਿ ਆਪਾਂ ਨੂੰ ਆਉਣ ਵਾਲੇ ਸਮੇਂ ਵਿੱਚ ਮਿਲਕ ਬਿਊਟੀ ਤੇ ਦੁੱਧ ਦਾ ਕੰਪੀਟੀਸ਼ਨ ਲੜਨ ਵਾਸਤੇ ਵੀ ਹੀ ਆਪਣੇ ਘਰਾਂ ਵਿੱਚ ਆਪਾਂ ਬੱਚੇ ਤਿਆਰ ਕਰ ਸਕਦੇ ਆ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।